ਔਰ ਸਭ ਤੋਂ ਪਹਿਲਾ ਕਦਮ ਜੇ ਪੁੱਟਣਾ ਚਾਹੀਦਾ ਆ ਤੇ ਉਹ ਅਕਾਲ ਤਖਤ ਸਾਹਿਬ ਨੂੰ ਸ਼੍ਰੋਮਣੀ ਕਮੇਟੀ ਦੇ ਚੁੰਗਲ ਚੋਂ ਬਾਹਰ ਕੱਢਣ ਦਾ ਪੁੱਟਣਾ ਚਾਹੀਦਾ।
ਦੁਹਾਈ ਹੁਣ ਕੀਤੀ ਜਾ ਰਹੀ ਹੈ। ਕੌਣ ਜ਼ਿੰਮੇਵਾਰ ਹੈ? ਸਾਡੀਆਂ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੈ।
ਵਕਤ ਕੱਟਣ ਲਈ ਨੈਣਾਂ ਦੇ ਤਾਰਿਆਂ ਦਾ, ਵਾਟਾਂ ਕੌਮੀ ਸ਼ਹੀਦਾਂ ਦੀਆਂ ਪਾਵੰਦੀ ਏ।
ਗੁਰਦੁਆਰਾ ਸਿੰਘ ਸਭਾ ਚਨਾਲੋਂ ਦੀ ਸਮੁੱਚੀ ਸੰਗਤ, ਸਾਡੇ ਨੌਜਵਾਨ ਭਰਾ ਸਾਰੇ ਸਾਡੇ ਖੜ੍ਹੇ ਆ। ਇਹਨਾਂ ਦੇ ਉੱਦਮ ਸਦਕਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਸਥਾਨ ਤੇ ਆ ਕੇ ਸੰਗਤ ਦੀ ਸੇਵਾ ਦੇ ਵਿੱਚ ਦੁੱਧ ਦੇ ਲੰਗਰ, ਬਿਸਕੁਟਾਂ ਦੇ ਲੰਗਰ ਲਾਏ ਜਾਂਦੇ ਆ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਫ਼ਤਹਿਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ। ਸੋ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਉਹ ਸਮੇਂ ਦੀ ਸਰਕਾਰ ਨੇ ਚਿਣਵਾ ਦਿੱਤਾ ਸੀ। ਸੋ ਸ਼ਹੀਦੀ ਸਭਾ ਦੀਆਂ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੀਆਂ ਝਲਕੀਆਂ, ਲੰਗਰਾਂ ਦੇ ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ ਤੇ ਢਾਡੀ ਦਰਬਾਰ ਵੀ ਦਿਖਾਵਾਂਗੇ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਅਸੀਂ ਮੌਜੂਦ ਹਾਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੱਡੇ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿੱਥੇ ਦੁਨੀਆ ਭਰ ਤੋਂ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਆ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ Shivalik TV Channel ਤੋਂ ਦਿਖਾ ਰਹੇ ਹਾਂ। ਸੋ ਬਹੁਤ ਸੰਗਤ ਹੈ ਜੋ ਦੁਨੀਆ ਭਰ ਤੇ ਸੰਗਤ ਜਿਹੜੀ ਹੈ ਨਤਮਸਤਕ ਹੋ ਰਹੀ ਹੈ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਹੋਰ ਵੀ ਤਸਵੀਰਾਂ, ਦੀਵਾਨ ਹਾਲ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਲੰਗਰਾਂ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਸੰਗਤ ਜ਼ਿਆਦਾ ਹੋਣ ਕਰਕੇ ਥੋੜ੍ਹਾ ਕੰਟਰੋਲ ਵੀ ਜ਼ਰੂਰੀ ਹੈ, ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ। ਇਸ ਕਰਕੇ ਸੰਗਤ ਨੂੰ ਕੰਟਰੋਲ ਦੇ ਵਿੱਚ ਹੀ ਜੋ ਅੱਗੇ ਜਾਣ ਦੀ ਆਗਿਆ ਹੈ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਨਾਂ ਤੁਹਾਡਾ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ ਜੀ, ਕਿੱਥੋਂ ਆਏ ਆ?
ਫਰੀਦਕੋਟ ਜ਼ਿਲ੍ਹੇ ਤੋਂ ਜੀ।
ਫਰੀਦਕੋਟ 'ਚ। ਕਿਵੇਂ ਲੱਗ ਰਿਹਾ ਤੁਹਾਨੂੰ ਅੱਜ?
ਬਹੁਤ ਸੋਹਣਾ ਲੱਗ ਰਿਹਾ ਜੀ।
ਸੋ ਉਸ ਵਕਤ ਦੀ ਜ਼ਾਲਮ ਸਰਕਾਰ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ, ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਕਰੀ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਬੱਚੇ? ਨਹੀਂ ਬੋਲਦੇ।
ਲੋਕੀ ਸੁੱਤੇ ਰਜਾਈਆਂ ਵਿੱਚ ਮੂੰਹ ਦੇ ਕੇ, ਲੋਕੀ ਸੁੱਤੇ ਰਜਾਈਆਂ ਵਿੱਚ ਮੂੰਹ ਦੇ ਕੇ, ਚੁੱਪ ਸ਼ਹਿਰ ਦੀ ਪਈ ਡਰਾਉਂਦੀ ਏ।
ਲੋਕੀ ਸੁੱਤੇ ਰਜਾਈਆਂ ਵਿੱਚ ਮੂੰਹ ਦੇ ਕੇ, ਚੁੱਪ ਸ਼ਹਿਰ ਦੀ ਪਈ ਡਰਾਵਦੀ ਏ। ਵਕਤ ਕੱਟਣ ਲਈ ਨੈਣਾਂ ਦੇ ਤਾਰਿਆਂ ਦਾ, ਵਕਤ ਕੱਟਣ ਲਈ ਨੈਣਾਂ ਦੇ ਤਾਰਿਆਂ ਦਾ, ਬਾਤਾਂ ਕੌਮੀ ਸ਼ਹੀਦਾਂ ਦੀਆਂ ਪਾਵਦੀ ਏ। ਵਕਤ ਕੱਟਣ ਲਈ ਨੈਣਾਂ ਦੇ ਤਾਰਿਆਂ ਦਾ, ਬਾਤਾਂ ਕੌਮੀ ਸ਼ਹੀਦਾਂ ਦੀਆਂ ਪਾਵਦੀ ਏ। ਮੱਧੂ ਛੰਗਿਆ ਮੂਲ ਨੂੰ ਵਿਆਜ ਪਿਆਰਾ, ਮੱਧੂ ਛੰਗਿਆ ਮੂਲ ਨੂੰ ਵਿਆਜ ਪਿਆਰਾ, ਦਾਦੀ ਘੁੱਟ ਕਾਲਜੇ ਨਾਲ ਲਾਵਦੀ ਏ, ਦਾਦੀ ਘੁੱਟ ਕਾਲਜੇ ਨਾਲ ਲਾਵਦੀ ਏ, ਦਾਦੀ ਘੁੱਟ ਕਾਲਜੇ ਨਾਲ ਲਾਵਦੀ ਏ।
ਦੀ ਜਿਹੜੀ ਅਸਲੀ ਵਿਆਖਿਆ ਆ, ਉਹ ਵਿਆਖਿਆ ਸਾਡੇ ਤਖਤਾਂ ਤੋਂ ਹੋਣੀ ਸ਼ੁਰੂ ਹੋਵੇ ਔਰ ਸਭ ਤੋਂ ਪਹਿਲਾ ਕਦਮ ਜੇ ਪੁੱਟਣਾ ਚਾਹੀਦਾ ਆ ਤੇ ਉਹ ਅਕਾਲ ਤਖਤ ਸਾਹਿਬ ਨੂੰ ਸ਼੍ਰੋਮਣੀ ਕਮੇਟੀ ਦੇ ਚੁੰਗਲ ਚੋਂ ਬਾਹਰ ਕੱਢਣ ਦਾ ਪੁੱਟਣਾ ਚਾਹੀਦਾ। ਤੇ ਜਥੇਦਾਰ ਸਾਹਿਬ ਇਹ ਸਟੈਂਡ ਲੈਣ ਤੇ ਕੌਮ ਖੜੇਗੀ ਨਾਲ। ਵਿਧੀ ਵਿਧਾਨ ਬਣਿਆ ਹੈ ਜਥੇਦਾਰ ਸਾਹਿਬਾਂ ਨੂੰ ਨਿਯੁਕਤੀ ਕਰਨ ਦਾ ਤੇ ਉਹਨਾਂ ਦੀ ਸੇਵਾ ਮੁਕਤੀ ਦਾ, ਪਰ ਤੁਸੀਂ ਉਹ ਸਟੈਂਡ ਲਓ ਤੇ ਸਹੀ ਯਾਰ, ਅੱਜ ਕਹੋ ਤੇ ਸਹੀ ਸ਼੍ਰੋਮਣੀ ਕਮੇਟੀ ਨੂੰ ਵੀ ਅਕਾਲ ਤਖਤ ਸਾਹਿਬ ਨੂੰ ਬਾਹਰ ਕੱਢੋ ਆਪਣੇ ਚੁੰਗਲ ਦੇ ਵਿੱਚੋਂ, ਪੰਥ ਦੇ ਅੱਗੇ ਇੱਕ ਫੈਸਲਾ ਰੱਖੋ ਤੇ ਸਹੀ। ਸੋ ਜੇ ਇੰਨੀ ਹਿੰਮਤ ਅਕਾਲ ਤਖਤ ਸਾਹਿਬ ਕਰ ਜੇ, ਅਕਾਲ ਤਖਤ ਸਾਹਿਬ ਦੇ ਉੱਤੇ ਬੈਠੇ ਹੋਏ ਲੋਕ ਕਰ ਜਾਣ, ਤੇ ਮੇਰਾ ਵਾਅਦਾ ਆ, ਜਿਹੜੇ ਜਥੇਦਾਰਾਂ ਨੂੰ ਅੱਜ ਕੌਮ ਮਜ਼ਾਕ ਕਰਦੀ ਫਿਰਦੀ ਆ, ਕਈਆਂ ਥਾਵਾਂ ਤੇ ਮਾੜੇ ਸ਼ਬਦ ਵੀ ਕਹਿੰਦੀ ਫਿਰਦੀ ਆ, ਉਹੀ ਜਥੇਦਾਰ ਦੀ ਪਦਵੀ ਫੇਰ ਉੱਥੇ ਪਹੁੰਚੇਗੀ ਜਿੱਥੇ ਅਸੀਂ ਵੇਖਣਾ ਚਾਹੁੰਦੇ ਆ। ਪਰ ਉਹ ਜਾਣੀ ਤਾਂ ਆ ਜੇ ਇਹਨਾਂ ਲੱਤਾਂ ਦੇ ਵਿੱਚ ਦਮ ਹੈਗਾ ਆ। ਸੋ ਸਾਡੀ ਗੁਰੂ ਅੱਗੇ ਇਹੀ ਅਰਦਾਸ ਆ ਵੀ ਗੁਰੂ ਮਹਾਰਾਜ ਸਾਡੀਆਂ ਸੰਸਥਾ ਸਮਰੱਥਾ ਤੇ ਸੋਝੀ ਬਖਸ਼ਣ ਤੇ ਇੰਨੀ ਬਲ ਬਖਸ਼ਣ ਉਹਨਾਂ ਦਾ ਸਰੀਰਕ ਰੂਪ 'ਚ ਕਿ ਉਹ
ਜਿਹੜਾ 80-90 ਤੋਂ ਲੈ ਕੇ ਆ ਪਿਛਲੇ 40-45 ਸਾਲਾਂ ਦੇ ਵਿੱਚ ਜਿੰਨੀ ਤਬਾਹੀ ਇਹਨਾਂ ਨੇ ਸਾਡੀਆਂ ਇਤਿਹਾਸਕ ਇਮਾਰਤਾਂ ਦੀ, ਸਾਡੇ ਦਸਤਾਵੇਜ਼ਾਂ ਦੀ, ਸਾਡੀਆਂ ਪੁਰਾਤਨ ਇਮਾਰਤਾਂ ਦੀ ਕਰਤੀ, ਇੰਨੀ ਤਾਂ ਮੈਨੂੰ ਲੱਗਦਾ ਤਬਾਹੀ ਸਾਡੀ ਅਬਦਾਲੀ ਵੇਲੇ ਨਹੀਂ ਹੋਈ ਹੋਣੀ, ਨਾਦਰ ਸ਼ਾਹ ਵੇਲੇ ਨਹੀਂ ਹੋਈ ਹੋਣੀ, ਜਿੰਨੀ ਤਬਾਹੀ ਹੁਣ ਕੀਤੀ ਜਾ ਰਹੀ ਹੈ। ਕੌਣ ਜ਼ਿੰਮੇਵਾਰ ਹੈ? ਸਾਡੀਆਂ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੈ। ਕੌਣ ਜ਼ਿੰਮੇਵਾਰ ਹੈ? ਮੈਨੂੰ ਅੱਜ ਹੀ ਪਤਾ ਲੱਗਿਆ, ਕਹਿੰਦੇ ਵੀ ਇੰਗਲੈਂਡ ਦਾ ਜਥਾ ਜੀ ਇੱਕ, ਉਹ ਜਥੇ ਦਾ ਨਾਮ ਆ ਨਿਸ਼ਕਾਮ ਸੇਵਾ ਜਥਾ, ਕਾਰ ਸੇਵਾ ਕਰਦੇ ਆ। ਕਾਰ ਸੇਵਾ ਦੇ ਨਾਮ ਦੇ ਉੱਤੇ ਲੈ ਕੇ ਘਣ, ਲੈ ਕੇ ਉੱਥੇ ਵੱਡੀਆਂ ਵੱਡੀਆਂ ਸੱਬਲਾਂ ਲਾ ਕੇ ਮਸ਼ੀਨਾਂ ਦਾਲੇ ਹੋ ਜਾਂਦਾ, ਢਾਹ ਦਿਓ ਜੀ, ਨਵਾਂ ਬਣਾਉਣਾ ਜੀ, ਸੁੰਦਰੀਕਰਨ ਕਰਨਾ ਜੀ।
ਆ ਨੌਜਵਾਨ ਜਿਹੜੇ ਨੇ ਗੁਰਦੁਆਰਾ ਸਾਹਿਬ ਚਨਾਲੋਂ ਤੇ ਜੋ ਦੁੱਧ ਦੀ ਸੇਵਾ ਤੇ ਬਿਸਕੁਟਾਂ ਦੀ ਸੇਵਾ ਲਗਾਤਾਰ ਜਾਰੀ ਹੈ। ਸੋ ਅਸੀਂ ਤਸਵੀਰਾਂ ਤੁਹਾਨੂੰ Shivalik TV Channel ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਬੜੀ ਦੇਰ ਤੋਂ ਲਗਾਤਾਰ ਸੇਵਾ ਚੱਲਦੀ ਆ ਰਹੀ ਹੈ। ਸੋ ਬਹੁਤ ਹੀ ਸਿੱਦਤ ਦੇ ਨਾਲ ਬਹੁਤ ਮਿਹਨਤ ਕਰਦੇ ਨੌਜਵਾਨ ਤੇ ਲਗਾਤਾਰ 3-4 ਦਿਨ ਜਿਹੜੀ ਸੇਵਾ ਏ, ਇਹ ਦੁੱਧ ਦੀ ਸੇਵਾ ਚੱਲਦੀ ਰਹਿਣੀ ਹੈ। ਗੱਲਬਾਤ ਵੀ ਕਰਾਵਾਂਗੇ ਪ੍ਰਧਾਨ ਜੀ ਨਾਲ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਆਜੋ ਭਾਈ, ਗੁਰੂ ਦੀ ਸਾਧ ਸੰਗਤ ਜੀ, ਆਜੋ ਭਾਈ, ਦੁੱਧ ਬਿਸਕੁਟ ਦਾ ਲੰਗਰ ਛਕ ਕੇ ਜਾਇਓ ਮੇਰਾ ਵੀਰ। ਆਜੋ ਗੁਰੂ ਦੀ ਸਾਧ ਸੰਗਤ ਜੀ, ਆਜੋ ਭਾਈ, ਆਜੋ ਵੀਰ ਜੀ, ਤੁਹਾਡਾ ਆਪਣਾ ਲੰਗਰ ਆ ਵੀਰ ਜੀ, ਆਜੋ ਦੁੱਧ ਬਿਸਕੁਟ ਦਾ ਲੰਗਰ ਛਕ ਕੇ ਜਾਇਓ ਵੀਰ ਜੀ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਫਤਿਹਗੜ੍ਹ ਦੀ ਪਵਿੱਤਰ ਧਰਤੀ ਤੇ, ਜਿੱਥੇ ਛੋਟੇ ਸਾਹਿਬਜ਼ਾਦਿਆਂ
ਦਸੰਬਰ 1704 ਦੇ ਵਿੱਚ ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਸ਼ਹੀਦ ਕਰ ਦਿੱਤਾ ਸੀ। ਸੋ ਜਿੱਥੇ ਸੰਗਤ ਸਜਦਾ ਕਰਨ ਆ ਰਹੀ ਹੈ, ਉਸ ਦੇ ਨਾਲ ਹੀ
ਸੋ ਜਿੱਥੇ ਦੁਨੀਆ ਭਰ ਦੀ ਸੰਗਤ ਸਜਦਾ ਕਰਨ ਆ ਰਹੀ ਹੈ, ਉੱਥੇ ਬਹੁਤ ਹੀ ਦਾਨੀ ਪ੍ਰੇਮੀਆਂ ਵੱਲੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਦੁੱਧ ਅਤੇ ਬਿਸਕੁਟਾਂ ਦਾ ਲੰਗਰ, ਜਾਣੀ ਕੁਰਾਲੀ ਤੋਂ ਚਨਾਲੋਂ, ਜੋ ਚਨਾਲੋਂ ਏਰੀਆ ਹੈ, ਜਾਣੀ ਚਨਾਲੋਂ ਪਿੰਡ ਹੈ, ਉਸ ਨਗਰ ਦੀ ਸੰਗਤ ਵੱਲੋਂ ਵੱਡੇ ਪੱਧਰ ਤੇ ਸੇਵਾ ਕੀਤੀ ਜਾ ਰਹੀ ਹੈ। ਸੋ ਗੱਲਬਾਤ ਕਰਾਵਾਂਗੇ ਪ੍ਰਬੰਧਕਾਂ ਦੇ ਨਾਲ। ਸੋ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਨਾਲ ਮੌਜੂਦ ਨੇ ਸਰਦਾਰ ਬਹਾਦਰ ਸਿੰਘ ਓਕੇ, ਜਿਹੜੇ ਕਿ ਸੀਨੀਅਰ ਆਪ ਦੇ ਆਗੂ ਵੀ ਨੇ ਔਰ ਸੀਨੀਅਰ ਐਮਸੀ ਨੇ। ਕੀ ਕਹਿਣਾ ਚਾਹੋਗੇ ਅੱਜ?
ਜੋ ਲੰਗਰ ਦੀ ਸੇਵਾ ਤੁਸੀਂ ਵੱਡੇ ਪੱਧਰ ਤੇ ਚਲਾ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬੇ ਕਮਾਲ, ਧੰਨ ਧੰਨ ਸ਼੍ਰੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲ, ਜਿਨ੍ਹਾਂ ਨੂੰ 12-13 ਪੋਹ ਨੂੰ ਫਤਿਹਗੜ੍ਹ ਸਾਹਿਬ ਦੀ ਇਸ ਧਰਤੀ ਦੇ ਉੱਤੇ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ ਜ਼ਾਲਮਾਂ ਵੱਲੋਂ, ਔਰ ਉਸ ਦੇ ਸਬੰਧ ਦੇ ਵਿੱਚ ਸਾਡੇ ਨਗਰ ਚਨਾਲੋਂ ਦੀ ਗੁਰਦੁਆਰਾ ਸਿੰਘ ਸਭਾ ਚਨਾਲੋਂ ਦੀ ਸਮੁੱਚੀ ਸੰਗਤ, ਸਾਡੇ ਨੌਜਵਾਨ ਭਰਾ ਸਾਰੇ ਸਾਡੇ ਖੜ੍ਹੇ ਆ। ਇਹਨਾਂ ਦੇ ਉੱਦਮ ਸਦਕਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਸਥਾਨ 'ਤੇ ਆ ਕੇ ਸੰਗਤ ਦੀ ਸੇਵਾ ਦੇ ਵਿੱਚ ਦੁੱਧ ਦੇ ਲੰਗਰ, ਬਿਸਕੁਟਾਂ ਦੇ ਲੰਗਰ ਲਾਏ ਜਾਂਦੇ ਆ। ਔਰ ਜੋ ਸੰਗਤ ਇੱਥੇ ਪਹੁੰਚਦੀ ਹੈ, ਸਾਰੀ ਸੰਗਤ ਨੂੰ ਇਹ ਜਿਸ ਤਰ੍ਹਾਂ ਦੀ ਵੀ ਕੋਈ ਮਦਦ ਦੀ ਲੋੜ ਹੁੰਦੀ ਹੈ, ਸਾਡੇ ਨੌਜਵਾਨ ਕਰਦੇ ਆ। ਔਰ ਅਸੀਂ ਤਾਂ ਸਾਰੇ ਨਗਰ ਨਿਵਾਸੀ, ਅਸੀਂ ਸਾਰੇ ਵਾਰਡ ਨੰਬਰ 10 ਦੇ ਸਮੁੱਚੀ ਸੰਗਤ ਉਸ ਵਿੱਚ ਸਾਡੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਨ ਵਾਲੇ ਸੰਤ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਅਸੀਂ ਉਹਨਾਂ ਨੂੰ ਚਰਨਾਂ ਦੇ ਵਿੱਚ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਧਾਨ ਜੀ, ਕਿੰਨੇ ਕੁ ਸਮੇਂ ਤੋਂ ਸੰਗਤਾਂ ਵੱਲੋਂ ਸੇਵਾ ਜਾਰੀ ਹੈ?
ਮੇਰਾ ਖਿਆਲ ਜੀ ਤਕਰੀਬਨ 20-22 ਸਾਲ, 25 ਸਾਲ ਹੋ ਗਏ ਹੋਣਗੇ ਜੀ, ਲਗਾਤਾਰ ਜਾਰੀ ਹੈ ਜੀ। ਸਾਰੇ ਨਗਰ ਦੀ ਸੰਗਤ ਇਹ ਆਪਣੇ ਆਪ ਸਾਰਾ ਤਿਲ ਫੁੱਲ ਇਕੱਠਾ ਕਰਕੇ ਸਾਡੇ ਨਗਰ ਵੱਲੋਂ ਲਾਇਆ ਜਾਂਦਾ ਜੀ।
ਸੰਗਤਾਂ ਦਾ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਹੈ?
ਸੰਗਤਾਂ ਤਾਂ ਬਹੁਤ ਆਪਣੇ ਆਪ ਨੂੰ ਕਰਮਾਂ ਵਾਲੀਆਂ ਸਮਝਦੀਆਂ ਕਿ ਜਿਨ੍ਹਾਂ ਦਾ ਇਸ ਲੰਗਰ ਦੇ ਵਿੱਚ ਤਿਲ ਫੁੱਲ ਪੈਂਦਾ। ਔਰ ਸਭ ਤੋਂ ਵਧਾਈ ਦੇ ਪਾਤਰ ਹੈ ਸਾਡੇ ਨੌਜਵਾਨ, ਜਿਨ੍ਹਾਂ ਨੇ ਆਪਣੀ ਸਿੱਖੀ ਵਿਰਾਸਤ ਨੂੰ ਸੰਭਾਲਦੇ ਹੋਏ, ਆਪਣੇ ਲੰਗਰਾਂ ਦੀ ਮਰਿਆਦਾ ਨੂੰ ਅੱਗੇ ਤੋਰਦੇ ਹੋਏ ਸਾਡੇ ਨੌਜਵਾਨ, ਸਾਡੇ ਗੁਰਦੁਆਰਾ ਕਮੇਟੀ ਦੇ ਸਾਡੇ ਸਾਰੇ ਮੈਂਬਰ ਸਾਹਿਬਾਨ ਖੜ੍ਹੇ ਆ, ਸਾਰੇ ਨਗਰ ਦੇ ਸਾਡੇ ਮੋਹਤਬਰ ਸੱਜਣ ਸਾਰੇ ਮਿਲ ਕੇ ਕਰਦੇ ਆ ਜੀ।
ਇਸ ਚੈਨਲ ਤੋਂ ਤੁਹਾਨੂੰ ਦੁਨੀਆ ਭਰ ਦੇ ਵਿੱਚ ਸੰਗਤਾਂ ਦੇਖ ਰਹੀਆਂ ਨੇ, ਸੰਗਤਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਅਸੀਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਸੰਗਤਾਂ ਨੂੰ ਕਿ ਇਹ ਉਹ ਸਭ ਤੋਂ ਮਹਿੰਗੀ ਧਰਤੀ ਹੈ ਜਿੱਥੇ ਹਰ ਇੱਕ ਇਨਸਾਨ ਨੂੰ ਦੁਨੀਆ 'ਚ ਭਾਵੇਂ ਜਿੱਥੇ ਵੀ ਵੱਸਦਾ ਉਹਨੂੰ ਇੱਥੇ ਨਤਮਸਤਕ ਹੋਣਾ ਚਾਹੀਦਾ, ਕਿਉਂਕਿ ਐਡੀ ਵੱਡੀ ਸ਼ਹੀਦੀ ਦੁਨੀਆ ਵਿੱਚ ਕਿਤੇ ਨਹੀਂ ਹੋਈ, ਨਾ ਹੋਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਵੀਰੇ 6 ਆਈਟਮਾਂ ਪਾਈਆਂ ਹੋਈਆਂ, 6। ਆ ਜਾਓ ਮੇਰਾ ਵੀਰ, ਆ ਜਾਓ, ਪਿੱਛੇ ਹਟੀ ਜਾਓ, ਚੱਕ ਕੇ ਗਲਾਸ। 6 ਆਈਟਮਾਂ ਪਾਈਆਂ ਹੋਈਆਂ, 6। ਆ ਜਾਓ ਮੇਰਾ ਵੀਰ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ। ਗਲਾਸ ਚੱਕ ਕੇ ਪਿੱਛੇ ਹੋਈ ਜਾਓ ਵੀਰੇ। ਵੀਰੇ ਝੂਠੇ ਗਲਾਸ ਪਿੱਛੇ ਕਰੇਟਾਂ ਦੇ। ਆ ਜਾਓ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਹਰਿੰਦਰ ਸਿੰਘ ਸਰਾਓ।
ਹਰਿੰਦਰ ਸਿੰਘ ਜੀ, ਕਿੰਨੀ ਕੁ ਦੇਰ ਤੋਂ ਸੇਵਾ ਚੱਲ ਰਹੀ ਹੈ?
ਆਲਮੋਸਟ ਜੀ 1994 to 95, 95 between this time.
ਸੋ ਕਿੰਨੀਆਂ ਕੁ ਟਰਾਲੀਆਂ ਜਿਹੜੀਆਂ ਏ ਗੰਨੇ ਦੀਆਂ ਲੱਗ ਲੈਂਦੀਆਂ ਇੱਥੇ?
ਤਕਰੀਬਨ ਜੀ 10 ਤੋਂ 12 ਟਰਾਲੇ ਲੱਗ ਜਾਂਦੇ।
10 ਤੋਂ 12।
ਹਾਂਜੀ।
ਸੋ ਇਹ ਜਿਹੜੀ ਗੰਨੇ ਦੀ ਸੇਵਾ ਏ, ਇਹ ਸੰਗਤਾਂ ਵੱਲੋਂ ਕਿ ਇੱਕ ਨਗਰ ਵੱਲੋਂ ਕਿ ਕਈ ਨਗਰਾਂ ਵੱਲੋਂ ਹੁੰਦੀ?
ਇਹ ਜੀ ਸਮੂਹ ਇਲਾਕਾ ਨਿਵਾਸੀ, ਰਿਲੇਟਿਵ, ਫਰੈਂਡ ਸਰਕਲ, ਪਿੰਡ ਯਾਨੀ ਕਿ ਰੌਣੀ ਕਲਾਂ ਦੇ ਸਾਡੇ ਨਾਂ ਪਰੇ ਲੰਗਰ ਲੱਗਦਾ, ਪਰ ਇਲਾਕਾ ਨਿਵਾਸੀਆਂ ਦਾ ਸਹਿਯੋਗ ਹੈ ਜੀ ਨਾਲ।
ਸੋ ਸੰਗਤਾਂ ਤੁਹਾਨੂੰ ਵਰਲਡ ਵਾਈਡ ਦੇਖ ਰਹੀਆਂ ਨੇ, ਸੰਗਤਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਅੱਜ ਸ਼ਹੀਦੀ ਦਿਵਸ ਤੇ?
ਸ਼ਹੀਦੀ ਦਿਵਸ ਤੇ ਇਹੀ ਹੈ ਜੀ, ਵੱਧ ਤੋਂ ਵੱਧ ਆਪਣਾ ਜਿਹੜੇ ਲੋਕ ਇੱਥੇ ਵੀ ਆਉਂਦੇ ਆ ਦਰਸ਼ਨ ਕਰਨ, ਉਹ ਮੇਲਾ ਨਾ ਬਣਾਉਣ ਇਸ ਜਗ੍ਹਾ ਨੂੰ, ਸਭਾ ਦੀ ਤਰ੍ਹਾਂ ਆਉਣ। ਅਸੀਂ ਬਹੁਤ ਦੇਖਦੇ ਰਹਿੰਦੇ ਆ, ਕਈ ਲੋਕ ਇੱਥੇ ਆ ਕੇ ਹੁੱਲੜਬਾਜ਼ੀ ਕਰਦੇ ਆ, ਉਹ ਬੰਦ ਹੋਣੀ ਚਾਹੀਦੀ ਆ। ਵੈਸੇ ਤਾਂ ਬਹੁਤ ਜ਼ਿਆਦਾ ਕੰਟਰੋਲ ਆ ਕਿ ਪਿਛਲੇ ਕਾਫੀ ਸਾਲਾਂ ਤੋਂ, ਪਰ ਜਿੰਨੀ ਕੁ ਵੀ ਰਹਿ ਗਈ ਉਹ ਵੀ ਬੰਦ ਹੋਣੀ ਚਾਹੀਦੀ ਆ। ਬਸ ਇਹੀ ਬੇਨਤੀ ਆ ਲੋਕਾਂ ਨੂੰ ਵੀ ਜਿਹੜੇ ਆਉਂਦੇ ਆ ਬਸ ਸਭਾ ਸਮਝ ਕੇ ਆਉਣ, ਮੇਲਾ ਸਮਝ ਕੇ ਨਾ ਆਉਣ।
ਠੀਕ ਠੀਕ। ਜੋ ਸ਼ਹੀਦਾਂ ਨੇ ਪੂਰਨੇ ਪਾਏ ਹੈ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰਨੀ।
ਕੋਸ਼ਿਸ਼ ਕਰਨਾ ਉਹਨਾਂ ਦੇ।
ਸੋ ਬਹੁਤ ਬਹੁਤ ਧੰਨਵਾਦ ਜੀ।